ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਕੁਛ ਪ੍ਰਭ ਕੇ ਹਾਥੇ।
ਜਹ ਜਹ ਭਾਣਾ, ਜਿਵੇਂ ਕਿਸੇ ਦਾ ਇੱਛਾ ਹੈ ਉਵੇਂ ਰੱਖਦਾ। ਜੇ ਕਿਸੇ ਦਾ ਚਿੰਤਾ 'ਚ ਰਹਿਣ ਵਾਲੀ ਇੱਛਾ ਹੈ, ਰਹੇ, ਕਿਸੇ ਨੂੰ ਕੀ ਲੱਗੇ। ਤਹ ਤਹ ਰਾਖੇ, ਜਿਵੇਂ ਜਿਹੜੇ ਜੀਵ ਦਾ ਭਾਣਾ, ਜਿਹੜੀ ਹਾਲਤ 'ਚ ਰਹਿਣ ਵਾਲਾ, ਉੱਥੇ ਹੀ ਪਰਮੇਸ਼ਰ ਰੱਖਦਾ ਉਹਨੂੰ। ਆਪ ਦਖਲ ਨਹੀਂ ਦਿੰਦਾ, ਕੱਢਦਾ ਨਹੀਂ। ਐ ਨਹੀਂ ਕਹਿੰਦਾ ਇੱਥੋਂ ਇੱਥੇ ਆ ਜਾ ਤੂੰ, ਇੱਥੋਂ ਇੱਥੇ ਆ ਜਾ। ਬਦਲੀ ਨਹੀਂ ਕਰਦਾ ਉਹ, ਜਿਵੇਂ ਅਸੀਂ ਅਫਸਰਾਂ ਦੀ ਬਦਲੀ ਕਰਦੇ ਹਾਂ ਨਾ ਇੱਥੇ, ਉਹ ਨਹੀਂ ਕਦੀ ਬਦਲੀ ਕਰਦਾ। ਬਸ ਜਿੱਥੇ ਉਹਦੀ ਜਿਹੜੇ ਏਰੀਆ 'ਚ ਰਹਿਣਾ ਚਾਹੁੰਦਾ ਰਹੇ ਪਿਆ, ਉਹ ਆਪੇ ਚਾਹੁੰਦਾ ਮੈਂ ਇੱਥੇ ਰਹਿਣਾ, ਰਹੇ ਪਿਆ। ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਕੁਝ
ਪ੍ਰਭ ਕੇ ਹਾਥੇ।
ਆ ਜਿਹੜਾ ਸਾਡਾ ਆਪਣਾ ਜੀਵ ਹੈ ਨਾ, ਜਿਹੜਾ ਮੂਲ ਹੈ, ਉਹਦੇ ਹੱਥ ਹੈ ਸਭ ਕੁਝ, ਉਹਦੀ ਇੱਛਾ ਮੁਤਾਬਕ ਹੋ ਰਿਹਾ ਜੋ ਹੋ ਰਿਹਾ। ਪਰਮੇਸ਼ਰ ਦਾ ਹੱਥ ਨਹੀਂ, ਪ੍ਰਭ ਕੇ ਹੱਥ ਹੈ।
ਪ੍ਰਭੂ ਨਹੀਂ ਕਿਹਾ,
ਪ੍ਰਭੂ ਵੀ ਨਹੀਂ ਕਿਹਾ, ਪਰਮੇਸ਼ਰ ਵੀ ਨਹੀਂ ਕਿਹਾ, ਪ੍ਰਭ ਕੇ ਹੱਥ ਹੈ। ਬੁੱਧੀ ਬੋਲ ਰਹੀ ਹੈ, ਬੁੱਧੀ ਦਾ ਖਸਮ ਹੈ ਪ੍ਰਭ ਹੈ। ਉਹ ਬੁੱਧੀ ਦਾ ਜਿਹੜਾ ਪਤੀ ਹੈ, ਮਨ ਨਹੀਂ ਹੈ ਹੁਣ, ਇੱਕ ਮਨ ਹੈ ਜਿਹੜਾ, ਇੱਕ ਮਨ ਉਹ ਪ੍ਰਭ ਹੈ। ਇੱਕ ਮਨ ਹੈ ਜਿਹੜਾ, ਜਿਹੜਾ ਹੰਸ ਹੈ ਉਹ ਪ੍ਰਭ ਹੈ। ਅੱਗੇ ਹੰਸ ਅਕੇਲਾ, ਇਹ ਹੰਸ ਦੇ ਹੱਥ ਹੈ। ਮੁੜ ਕੇ ਹੰਸ ਕੱਲਾ ਗਿਆ, ਬਗਲਾ ਵਿੱਚ ਸਮਾਇਆ ਹੋਇਆ। ਬਗਲੇ ਦਾ ਕੋਈ ਰੋਲ ਨਹੀਂ ਦੂਏ ਜਨਮ ਦੇ ਵਿੱਚ, ਹੰਸ ਦਾ ਰੋਲ ਹੈ। ਜਨਮ ਕਿੱਥੇ ਲੈਣਾ, ਕੀ ਫੈਸਲਾ ਕਰਨਾ, ਬਗਲੇ ਦੇ ਵਿੱਚ ਹੀ ਉਹਦਾ ਮਨ ਹੈ। ਮਨ ਹੋਰ ਕਿੱਥੇ ਹੈ? ਮਨ ਕਿਹੜਾ ਬਗਲੇ ਨੇ ਕਿਤੇ ਵੇਚ ਜਾਂਦਾ। ਪਹਿਲਾਂ ਧਿਆਨ, ਮਨ ਧਿਆਨ ਸੀ, ਪਹਿਲਾਂ ਸਰੀਰ ਸੀ, ਹੁਣ ਸਰੀਰ ਚੋਂ ਹਟਾ ਕੇ ਸਰੀਰ ਛੱਡ ਜਾਂਦਾ, ਆਪਣੇ ਅੰਦਰ ਕਰ ਲਿਆ। ਫਿਰ ਜਿੱਥੇ ਮਰਜ਼ੀ ਉਹ ਧਿਆਨ ਹੀ ਲੱਗ ਰਿਹਾ ਉਹਦਾ, ਮਨ ਹੀ ਕਰ ਰਿਹਾ ਫੈਸਲਾ ਬਗਲੇ ਦਾ, ਉਹਦਾ ਹੰਸ ਦਾ ਵੀ। ਅਗਲਾ ਫੈਸਲਾ ਵੀ ਤਾਂ ਉਹਦਾ ਮਨ ਹੀ ਕਰ ਰਿਹਾ, ਜੋ ਮਨ ਦੇ ਵਿੱਚ ਇੱਥੇ ਮੋਹ ਹੈ ਉਹੀ ਫੈਸਲਾ ਲੈ ਰਿਹਾ ਆਪਣੇ ਮਨ ਦੇ ਮੁਤਾਬਕ ਹੀ। ਨਾ ਦੋ ਨੇ ਨਾ ਇੱਕ ਹੈ।
ਸਭ ਕੁਝ ਪ੍ਰਭ ਕੇ ਹੱਥ, ਨਿਕਲਣਾ ਜਾਂ ਫਸਣਾ ਇਹਦੇ ਹੱਥ 'ਚ ਹੈ, ਰਹਿਣਾ ਕੀ ਕਰਨਾ।
ਹਾਂ, ਇਹਦੇ ਹੱਥ 'ਚ ਹੈ ਸਭ ਕੁਝ, ਪ੍ਰਭ ਕੇ ਹੱਥ 'ਚ। ਦੁੱਖ ਔਰ ਸੁੱਖ ਇਹਦੀ ਆਪਣੀ ਉਪਜ ਹੈ, ਇਹਦੇ ਆਪਣੇ ਹੱਥ 'ਚ। ਕੁਝ ਲੋਕ ਇਹ ਕਹਿੰਦੇ ਨੇ ਕਿ ਆਪਣੀ ਕਿਸਮਤ ਅਸੀਂ ਆਪ ਬਣਾਉਂਦੇ ਹਾਂ, ਬਿਲਕੁਲ ਗਲਤ ਕਹਿੰਦੇ ਨੇ। ਕਿਸਮਤ ਨਹੀਂ ਬਣਾਈ ਜਾ ਸਕਦੀ, ਅਕਲ ਬਣਾਈ ਜਾ ਸਕਦੀ ਹੈ, ਬੁੱਧੀ ਡਿਵੈਲਪ ਕੀਤੀ ਜਾ ਸਕਦੀ ਹੈ, ਬੁੱਧੀ ਦਾ ਨਾਸ਼ ਕੀਤਾ ਜਾ ਸਕਦਾ। ਮਾਇਆ ਦੀ ਜਿਹੜੀ ਗੱਲ ਹੈ, ਇਹ ਦੁੱਖ, ਮਾਇਆ ਦਾ ਦੁੱਖ ਔਰ ਸੁੱਖ ਹੈ ਜਿਹੜਾ, ਉਹ ਪਰਮੇਸ਼ਰ ਨੇ ਆਪਣੀ ਮਰਜ਼ੀ ਨਾਲ ਦੇਣਾ। ਸਾਨੂੰ ਰੋਗ ਹੈ, ਇੱਥੇ ਹਸਪਤਾਲ ਹੈ, ਦਵਾਈ ਡਾਕਟਰ ਨੇ ਦੇਣੀ ਹੈ, ਦਵਾਈ ਦੇ ਨਾਲ ਪਰਹੇਜ਼ ਉਹਨੇ ਦੇਣਾ। ਜੇ ਨਾਮ ਦੇਣਾ, ਦੁੱਖ ਦੇਣਾ ਜਾਂ ਸੁੱਖ ਦੇਣਾ, ਉਹਦੀ ਮਰਜ਼ੀ ਹੈ।
ਦੁੱਖ ਵੇਲੇ ਨਾਮ ਦੇਣਾ ਉਹਨੇ, ਗਿਆਨ ਦੇਣਾ, ਸੁੱਖ ਵੇਲੇ ਦੇਣਾ ਉਹਦੀ ਮਰਜ਼ੀ ਹੈ। ਜਦੋਂ ਸਾਡੇ ਸਮਝ 'ਚ, ਜਦੋਂ ਅਸੀਂ ਛੇਤੀ ਮੰਨੀਏ, ਉਹ ਤਰੀਕੇ ਨਾਲ ਦੇਣਾ ਉਹਨੂੰ। ਉਸ ਵੇਲੇ ਨਾਮ ਦੇਣਾ, ਉਸ ਮਾਹੌਲ ਦੇ ਵਿੱਚ ਤੁਹਾਨੂੰ ਲਿਆਉਣਾ, ਜਦ ਉਹਦੀ ਗੱਲ ਨੂੰ ਛੇਤੀ ਮੰਨ ਲਈਏ। ਜੇ ਬੱਚਾ ਲਾਲਚ ਕਰਕੇ ਕੋਈ ਗੱਲ ਸਾਡੀ ਮੰਨਦਾ ਤਾਂ ਲਾਲਚ ਵੀ ਦੇਣਾ ਪੈਂਦਾ। ਇਵੇਂ ਉਹ ਵੀ ਕਰਦਾ, ਅਸੀਂ ਨਹੀਂ ਕਰਦੇ। ਆਹ ਜਿਹੜੀਆਂ ਸੁੱਖਾਂ ਸਾਂਖਾਂ ਪੂਰੀਆਂ ਹੋ ਜਾਂਦੀਆਂ ਤਾਂ ਹੋ ਜਾਂਦੀਆਂ ਨੇ ਕਈ ਵਾਰ। ਉਹ ਲਾਲਚ ਦੇ ਦੇ ਕੇ ਤੁਹਾਨੂੰ ਵਿਸ਼ਵਾਸ ਕਰਦਾ ਵੀ ਹਾਂ ਕੋਈ ਸ਼ਕਤੀ ਹੈਗੀ ਹੈ, ਇੱਥੇ ਤੱਕ ਇਹਨੂੰ ਮੰਨਣਾ ਚਾਹੀਦਾ। ਜੇ ਲੋਭੀ ਬਣ ਜਾਈਏ ਅਰਦਾਸਾਂ ਕਰਨ ਨੂੰ, ਫਿਰ ਪੱਟੀ ਮਿਸ ਹੋ ਜਾਂਦੀ ਹੈ। ਡਾਕਟਰ ਨੇ ਦਵਾਈ ਦਿੱਤੀ ਹੈ, ਦਵਾਈ ਤਾਂ ਉਹਨੇ ਦਿੱਤੀ ਹੈ ਸਿਰਫ ਅੱਜ ਦੀ ਖੁਰਾਕ ਵਾਸਤੇ। ਤੈਨੂੰ ਲੱਗੀ ਉਹ ਸਵਾਦ, ਤੂੰ ਕਹੇ ਵੀ ਦਵਾਈ ਉਹ ਰੋਜ਼ ਪੀ ਜਾ, ਉਹਦਾ ਰਿਐਕਸ਼ਨ ਕਰੂਗੀ ਤੁਹਾਨੂੰ। ਜੇ ਤੁਹਾਨੂੰ ਮਿੱਠੀ ਲੱਗੀ ਹੈ ਦਵਾਈ ਦਾ ਮਤਲਬ ਇਹ ਨਹੀਂ ਵੀ ਤੁਸੀਂ ਰੋਜ਼ ਪੀਣ ਲੱਗ ਜਾਓ ਉਹਨੂੰ। ਹਾਂ ਵੀ ਇਹਦਾ ਚਾਰ ਚਾਰ ਵਾਰ ਪੀ ਲਓ ਤਾਂ ਉਹੀ ਸਵਾਦ ਲੱਗਦੀ ਹੈ ਦਵਾਈ। ਜੇ ਕੌੜੀ ਗੋਲੀ ਦੇਵੇ, ਉਹ ਕਹਿੰਦਾ ਵੀ ਇਹ ਤਾਂ ਮੁੜ ਕੇ ਖਾਣੀ ਹੁੰਦੀ, ਚਾਹੇ ਬਿਮਾਰ ਰਹਿਣਾ ਮਨਜ਼ੂਰ ਹੈ। ਇਹ ਤਾਂ ਤੇਰਾ ਫੈਸਲਾ ਹੋ ਗਿਆ, ਡਾਕਟਰ ਦਾ ਕਾਹਦਾ ਫੈਸਲਾ ਹੋਇਆ? ਇਹ ਨਹੀਂ ਹੈ ਕਿਸਮਤ। ਤੁਸੀਂ ਆਪਣੀ ਬੁੱਧੀ ਬਣਾ ਸਕਦੇ ਹੋ, ਬੁੱਧੀ ਹੀ ਕਿਸਮਤ ਹੈ। ਅਸਲ 'ਚ ਬੁੱਧੀ ਕਿਸਮਤ ਹੈ। ਸੁੱਖ ਔਰ ਦੁੱਖ ਮਾਇਆ ਨਾਲ ਨਹੀਂ ਹੈ, ਜਦ ਅਸੀਂ ਮੰਨਦੇ ਹਾਂ।
ਉਹ ਤਾਂ ਮਾਇਆ ਨਾਲ ਚਿੰਤ ਕਹਿ ਤਾਂ ਪਿੱਛੇ ਮਾਇਆ 'ਚ ਵੀ ਚਿੰਤ ਰਹਿ ਸਕਦਾ।
ਇਹ ਚਾਹੇ ਨਾ ਕਹੇ, ਕਹੇ ਗੁਰਬਾਣੀ ਦੀ ਆਪਣੀ ਗੱਲ ਹੈ, ਪਰ ਦੁਨੀਆ ਮੰਨਦੀ ਹੈ ਇਸ ਗੱਲ ਨੂੰ ਤਾਂ। ਇਸ ਗੱਲ ਨੂੰ ਤਾਂ ਦੁਨੀਆ ਵੀ ਮੰਨ, ਆਪਾਂ ਉਹ ਗੱਲਾਂ ਲੈਣੀਆਂ ਜਿਹਨੂੰ ਦੁਨੀਆ ਮੰਨਦੀ ਹੈ ਪਹਿਲਾਂ। ਗੁਰਬਾਣੀ ਕੀ ਕਹਿੰਦੀ ਉਹ ਗੱਲ ਅਲੱਗ ਹੈ। ਜੇ ਗੁਰਬਾਣੀ ਵੀ ਉਹੀ ਕਹਿੰਦੀ, ਅਸੀਂ ਵੀ ਉਹ ਮੰਨਦੇ ਹਾਂ, ਫਿਰ ਤਾਂ ਗੱਲ ਮੋਹਰ ਲੱਗ ਗਈ ਨਾ। ਦੁਨੀਆ ਵੀ ਮੰਨਦੀ ਹੈ, ਅਸੀਂ ਵੀ ਕਹਿੰਦੇ ਉਹ ਗੱਲ, ਗੁਰਬਾਣੀ ਵੀ ਕਹਿੰਦੀ ਹੈ। ਉਦੋਂ ਤਾਂ ਭੱਜੇ ਨਹੀਂ ਨਾ ਸਕਦੇ ਉਹ। ਜਿਹੜੀ ਦੁਨੀਆ ਕੁਝ ਹੋਰ ਕਹਿੰਦੀ, ਅਸੀਂ ਕੁਝ ਹੋਰ ਕਹਿੰਦੇ, ਅਸੀਂ ਉਹ ਡਿਸਕਸ ਕਰਕੇ ਸਾਬਤ ਕਰਾਂਗੇ ਅਸੀਂ ਠੀਕ ਕਹਿੰਦੇ, ਤੁਸੀਂ ਗਲਤ ਕਹਿੰਦੇ ਹੋ। ਇੱਥੇ ਆ ਗੁਰਬਾਣੀ ਖੜੀ। ਜਿਹੜੀ ਤਾਂ ਦੋਏ ਗੱਲਾਂ ਮੰਨਦੇ ਨੇ, ਉਹ ਵੀ ਮੰਨਦੇ ਨੇ, ਅਸੀਂ ਵੀ ਮੰਨਦੇ, ਉੱਥੇ ਤਾਂ ਕੋਈ ਝਗੜੇ ਵਾਲੀ ਗੱਲ ਹੀ ਹੈ ਨਹੀਂ। ਝਗੜਾ ਉੱਥੇ ਪੈਦਾ ਹੁੰਦਾ ਜਿੱਥੇ ਮਤਭੇਦ ਹੈ। ਉੱਥੇ ਅਸੀਂ ਸਾਬਤ ਕਰਨਾ ਵੀ ਗੁਰਬਾਣੀ ਵਾਲੀ ਗੱਲ ਠੀਕ ਹੈ, ਤੁਹਾਡੀ ਗਲਤ ਹੈ। ਗਗਨ ਵਾਲੀ ਗੱਲ ਤੇ, ਆਕਾਸ਼ ਗਗਨ ਪਤਾਲ ਗਗਨ ਤੇ ਡਿਸਕਸ਼ਨ ਇਸੇ ਗੱਲ ਦੀ ਹੋਈ ਹੈ। ਦੁਨਿਆਵੀ ਲੈਵਲ ਤੇ ਜੋ ਸਮਝਿਆ ਹੋਇਆ ਉਹ ਗਲਤ ਹੈ। ਆਕਾਸ਼ ਟੀਕਾਕਾਰਾਂ ਦੇ ਫੈਸਲੇ ਤਾਂ ਹੀ ਗਲਤ ਨੇ। ਆਕਾਸ਼ ਨਹੀਂ ਸਮਝ ਸਕੇ ਕੀ ਹੈ, ਪਾਤਾਲ ਨਹੀਂ ਸਮਝ ਸਕੇ ਕੀ ਹੈ। ਭਵ ਸਾਗਰ ਸੁਖ ਸਾਗਰ ਦੇ ਵਿੱਚ ਹੈ, ਇਹ ਉਹਨਾਂ ਨੇ ਕਿਤੇ ਉਹਨਾਂ ਦੇ ਦਿਮਾਗ 'ਚ ਨਹੀਂ ਬੈਠੀ ਗੱਲ। ਹਾਲਾਂਕਿ ਪੜ੍ਹ ਲਈ ਨਹੀਂ, ਉੱਥੇ ਉਹਨਾਂ ਧਿਆਨ ਗਿਆ ਵੀ ਕੀ ਗੱਲ ਕਹਿਤੀ ਉਹਨਾਂ ਨੇ। ਜਿਹੜੇ ਧਿਆਨ ਉਹਨਾਂ ਦੇ ਜ਼ਿਹਨ ਦੇ ਵਿੱਚ ਨਹੀਂ ਮਤਲਬ ਟਕਰਾਏ, ਜਿਹੜੇ ਕਿ ਹਾਜ਼ਰ ਰਹਿਣ ਵਾਲੀਆਂ ਗੱਲਾਂ ਸੀ, ਉਹਨਾਂ ਨੇ ਹਾਜ਼ਰ ਰੱਖੀਆਂ ਹੀ ਨਹੀਂ। ਯਾਦ ਚੇਤਾ ਹੀ ਨਹੀਂ ਰੱਖਿਆ ਉਹਨਾਂ ਦਾ, ਜੋ ਚੇਤਾ ਰੱਖਣ ਵਾਲੀਆਂ ਗੱਲਾਂ ਸੀ।
ਆਪਣੇ ਕਿੰਨੀ ਵਾਰੀ ਆਏ, ਸਾਡੇ ਅੱਜ ਖਾਨੇ 'ਚ ਗੱਲ ਪਈ ਹੈ, ਉਹ ਨਕਸ਼ਾ ਅੱਜ ਬਣਿਆ ਜਿਹੜਾ ਉਹ ਭਾਵੇਂ ਕਈ ਵਾਰੀ ਆਪਾਂ ਸ਼ਬਦ ਵਿਚਾਰਿਆ ਵੀ ਹੈ।
ਹਾਂ।
ਉਹਦੇ 'ਚ ਗਗਨ ਰਾਹੀ ਵਾਲਾ, ਪਰ ਜਿਵੇਂ ਅੱਜ ਗੱਲ ਪੰਜਵੀਂ ਆਈ ਹੈ, ਉਹ ਨਕਸ਼ਾ ਅੱਜ ਦਿਸਿਆ। ਜਿੰਨਾ
ਭਾਈ, ਇਹ ਤੇ ਸਭ ਕੁਝ ਹੈ ਸੁਖਮਨੀ ਸਾਹਿਬ ਦੇ ਵਿੱਚੋਂ। ਇਹ ਨਹੀਂ ਸੀ ਸੂਤ ਆਉਂਦਾ, ਇਹ ਇਹਦੇ ਨਾਲ ਚੱਲਦਾ, ਇਹ ਵਿੱਚ ਐਂ ਲੱਗਦਾ ਅੱਧ ਚ ਵੀ ਜੜ੍ਹ ਦੀ ਗੱਲ ਹੋ ਰਹੀ ਹੈ।
ਬਹੁਤੀਆਂ ਜਗ੍ਹਾ ਐਂ ਲੱਗਦਾ ਵੀ ਜੜ ਦੀ ਗੱਲ ਕਿਵੇਂ ਚੱਲ ਪਈ, ਇਹ ਗੱਲ ਚੇਤਨ ਦੀ ਚੱਲਣੀ ਸੀ। ਐਂ ਲੱਗਦਾ ਵੀ ਬਾਹਰਲੀ ਗੱਲ ਚੱਲ ਰਹੀ ਹੈ, ਗੱਲ ਅੰਦਰਲੀ ਬਾਹਰਲੀ ਇਕੱਠੀ ਚੱਲਣੀ ਹੈ।
ਉਹ ਤੁਸੀਂ ਕਿਹਾ ਕਈ ਵਾਰੀ ਵੀ ਗਗਨ ਦੀ ਗੱਲ ਜਾਂ ਆਕਾਸ਼ ਦੀ ਗੱਲ ਬਹੁਤ ਘੱਟ ਆਈ ਹੈ ਬਾਣੀ 'ਚ।
ਹਾਂ, ਵਿਆਖਿਆ ਨਹੀਂ ਕੀਤੀ ਇਹਦੀ ਜ਼ਿਆਦਾ,
ਵੀ ਗੱਲ ਬਹੁਤ ਘੱਟ, ਵੀ ਦੋ ਚਾਰ ਵਾਰੀ ਆਈ ਹੈ, ਉਹੀ ਆਪਣੇ ਅੰਡਰ ਡਿਸਕਸ਼ਨ ਆਈ ਹੈ ਗੱਲ।
ਹਾਂ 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 ਹਾਂ, ਇਹ ਅਸੀਂ ਆਪ ਵਿਚਾਰਨੀ ਸੀ ਇਹ ਗੱਲ ਬਹੁਤ ਚੰਗੇ ਲੈਵਲ ਟਿਕ ਕੇ। ਹਾਂ।